ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਅੱਜ ਫਿਰ ਆਪਾਂ ਤੁਹਾਡੇ ਲਈ new stuff ਲਾਂਚ ਹੋਇਆ, ਉਹ ਤੁਹਾਡੇ ਰੂਬਰੂ ਕਰ ਰਹੇ ਹਾਂ ਜੀ। ਅੱਜ ਵਾਲਾ ਸਾਰਾ ਸਟੱਫ ਰਹੇਗਾ ਜੀ tissue linning ਦੇ ਵਿੱਚ, ਠੀਕ ਹੈ ਜੀ। ਜੋ ਸ਼ਰਟ ਦਾ ਸਟੱਫ ਆ, ਉਹ ਹੋਵੇਗਾ tissue linning ਦੇ ਵਿੱਚ ਤੇ ਬਾਟਮ ਤੁਹਾਨੂੰ ਮਿਲੇਗੀ ਸ਼ਿਮਰ ਦੇ ਵਿੱਚ। ਇਹ ਸਾਰੇ ਸੂਟ ਪਾਰਟੀ ਵੀਅਰ ਰਹਿਣਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਕਿ ਜੋ ਵੀ ਆਪਣੇ ਚੈਨਲ ਤੇ ਨਿਊ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਤੁਹਾਨੂੰ ਆਪਣੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹਦੇ ਵਿੱਚ ਬਹੁਤ ਸੋਹਣੇ ਸ਼ੇਡ ਕਲਰ ਹੋਣਗੇ ਜੀ, ਫੋਰ ਸ਼ੇਡ ਹੋਣਗੇ। ਜੋ ਇਹ ਵਾਲੇ ਸੂਟ ਵਿਦਆਊਟ ਦੁਪੱਟਾ ਰਹਿਣਗੇ ਤੇ ਮੈਚਿੰਗ ਦੇ ਵਿੱਚ ਸੂਟ ਰਹਿਣਗੇ। ਜੇਕਰ ਤੁਸੀਂ ਚਾਹੋ ਤਾਂ ਦੁਪੱਟਾ ਵਗੈਰਾ ਵੀ ਰੈਡੀ ਕਰਵਾ ਸਕਦੇ ਹੋ, ਆਪਾਂ ਤੁਹਾਨੂੰ ਦੁਪੱਟਾ ਵੀ ਰੈਡੀ ਕਰਵਾ ਕੇ ਦੇ ਸਕਦੇ ਹਾਂ। ਜਿੱਦਾਂ ਦਾ ਸਟੱਫ ਤੁਸੀਂ ਕਹੋਗੇ ਦੁਪੱਟੇ ਦਾ, ਉਹ ਤੁਹਾਡੇ ਲਈ ਰੈਡੀ ਕਰਵਾਇਆ ਜਾਏਗਾ। ਜੇਕਰ ਤੁਸੀਂ ਸ਼ਿਮਰ ਦਾ ਚਾਹੋਗੇ ਤਾਂ ਤੁਹਾਨੂੰ ਸ਼ਿਮਰ ਦਾ ਦੁਪੱਟਾ ਰੈਡੀ ਕਰਵਾ ਕੇ ਦਿੱਤਾ ਜਾਏਗਾ। ਜੇਕਰ ਤੁਸੀਂ ਲਾਈਨਿੰਗ ਟਿਸ਼ੂ ਦੇ ਵਿੱਚ ਜਾਂ ਓਨਲੀ ਟਿਸ਼ੂ ਦੇ ਵਿੱਚ ਦੁਪੱਟਾ ਚਾਹੁੰਦੇ ਹੋ ਤਾਂ ਉਹ ਵੀ ਤੁਹਾਨੂੰ ਦੁਪੱਟਾ ਪ੍ਰੋਵਾਈਡ ਕਰਵਾ ਸਕਦੇ ਹਾਂ। ਇਹ ਤੁਹਾਡੀ ਚੋਇਸ ਆ। ਜੇਕਰ ਤੁਸੀਂ ਵਿਦਆਊਟ ਦੁਪੱਟਾ ਲੈਣਾ ਹੈ ਤਾਂ ਤੁਸੀਂ ਵਿਦਆਊਟ ਦੁਪੱਟਾ ਵੀ ਸੂਟ ਬਾਏ ਕਰ ਸਕਦੇ ਹੋਗੇ। ਇਹ 2.5 2.5 ਮੀਟਰ ਦੀ ਕੱਟ ਰਹੇਗੀ ਜੀ ਇਹ ਵਾਲੇ ਸੂਟਾਂ ਦੀ। ਜੇਕਰ ਤੁਸੀਂ ਬਾਟਮ ਦਾ ਸਟੱਫ 3 ਮੀਟਰ ਚਾਹੁੰਦੇ ਹੋ ਤਾਂ ਤੁਹਾਨੂੰ 3 ਮੀਟਰ ਵੀ ਮਿਲ ਜਾਏਗਾ, ਲੇਕਿਨ ਉਸ ਦੇ ਐਕਸਟਰਾ ਚਾਰਜੇਸ ਲੱਗ ਜਾਣਗੇ, ਠੀਕ ਹੈ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਆਪਣੇ WhatsApp number ਉੱਪਰ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਬਾਏ ਕਰ ਸਕਦੇ ਹੋ। ਆਪਣਾ ਨੰਬਰ ਹੈ ਤੁਹਾਨੂੰ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਜੀ। ਇਸ ਨੰਬਰ ਉੱਪਰ ਹੀ ਤੁਸੀਂ ਨੇ ਆਪਣੀ ਜੋ ਵੀ ਸੂਟ ਦੀ ਪਿਕ ਆ, ਉਹ ਸੈਂਡ ਕਰਨੀ ਆ ਤੇ ਤੁਸੀਂ ਨੇ ਪੇਮੈਂਟ ਕਰਨੀ ਆ। ਪੇਮੈਂਟ ਹੈ ਜੋ ਆਨਲਾਈਨ ਰਹੇਗੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਆ। ਜੋ ਤੁਹਾਡੀ ਪੇਮੈਂਟ ਹੋ ਗਈ, ਤੁਹਾਡਾ ਸੂਟ ਉਦੋਂ ਹੀ ਬੁੱਕ ਕੀਤਾ ਜਾਵੇਗਾ ਤੇ ਤੁਹਾਨੂੰ ਕੋਰੀਅਰ ਕੀਤਾ ਜਾਵੇਗਾ, ਠੀਕ ਹੈ ਜੀ। ਜੇਕਰ ਤੁਸੀਂ ਸਟਿਚਿੰਗ ਵਗੈਰਾ ਕਰਵਾਉਣਾ ਚਾਹੁੰਦੇ ਹੋ ਤਾਂ ਸਟਿਚਿੰਗ ਵੀ ਆਪਣੇ ਪਾਸ ਅਵੇਲੇਬਲ ਆ, ਤੁਸੀਂ ਸੂਟ ਨੂੰ ਸਟਿਚ ਕਰਵਾ ਕੇ ਵੀ ਬਾਏ ਕਰ ਸਕਦੇ ਹੋਗੇ ਤੇ ਬਹੁਤ ਸੋਹਣੇ ਕਲਰ ਪ੍ਰਿੰਟ ਹੋਣਗੇ। ਜੇਕਰ ਤੁਹਾਨੂੰ ਆਪਣੀ ਕਲੈਕਸ਼ਨ ਵਧੀਆ ਲੱਗਦੀ ਹੋਊਗੀ ਤਾਂ ਪਲੀਜ਼ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਤਾਂ ਜੋ ਆਪਾਂ ਤੁਹਾਡੇ ਲਈ ਹਰ ਰੋਜ਼ ਸੋਹਣੀ ਸੋਹਣੀ ਵੀਡੀਓ ਲੈ ਕੇ ਆਉਂਦੇ ਰਹੀਏ। ਤੇ ਜੇਕਰ ਤੁਸੀਂ ਇਹਨਾਂ ਸੂਟਾਂ ਤੋਂ ਬਿਨਾਂ ਹੋਰ ਸੂਟ ਵੇਖਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਉੱਪਰ ਜਾ ਕੇ ਵੀਡੀਓ ਚੈੱਕ ਕਰ ਸਕਦੇ ਹੋ। ਆਪਾਂ ਅਲੱਗ-ਅਲੱਗ ਸਟੱਫ ਦੀ ਅਲੱਗ-ਅਲੱਗ ਵੈਰਾਈਟੀ ਹੈ ਜੋ ਤੁਹਾਡੇ ਰੂਬਰੂ ਕੀਤੀ ਹੋਈ ਹੈ, ਤੁਸੀਂ ਉਹਨਾਂ ਦੇ ਵਿੱਚੋਂ ਵੀ ਸੂਟ ਬਾਏ ਕਰ ਸਕਦੇ ਹੋਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਆਪਣੀ ਕਲੈਕਸ਼ਨ ਕਿਹੋ ਜਿਹੀ ਲੱਗਦੀ ਆ। ਜੇਕਰ ਤੁਹਾਨੂੰ ਅੱਜ ਦੇ ਸੂਟ ਵਧੀਆ ਲੱਗੇ ਹੋਣ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਤੁਸੀਂ ਕਿਹੋ ਜਿਹੀ ਕਲੈਕਸ਼ਨ ਵੇਖਣਾ ਚਾਹੁੰਦੇ ਹੋ, ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਆਪਾਂ ਪੂਰੀ ਕੋਸ਼ਿਸ਼ ਕਰਾਂਗੇ ਕਿ ਤੁਹਾਡੀ ਚੋਇਸ ਦੇ ਅਕੋਰਡਿੰਗ ਆਪਾਂ ਤੁਹਾਨੂੰ ਸੂਟ ਪ੍ਰੋਵਾਈਡ ਕਰ ਸਕੀਏ। ਵੀਡੀਓ ਦੇਖਣ ਲਈ ਧੰਨਵਾਦ। ਇੱਦਾਂ ਦੇ ਸੋਹਣੇ ਸੋਹਣੇ ਸੂਟ ਲੈ ਕੇ ਆਪਾਂ ਫਿਰ ਤੁਹਾਡੇ ਰੂਬਰੂ ਹੋਵਾਂਗੇ। Thank you so much.